ਜੀ, ਮੇਰਾ ਨਾਮ ਮੋਨਿਕਾ ਧੀਰ ਆ ਤੇ ਭਾਜੀ ਮਸਲਾ ਭਾਜੀ ਹੋਇਆ, ਸਾਡਾ ਕਿਸੇ ਨਾਲ ਪੈਸਿਆਂ ਦਾ ਲੈਣ ਦੇਣ ਸੀ।
ਕੀ ਮਸਲਾ ਹੋਇਆ ਜੀ?
ਅਸੀਂ ਉਹਨਾਂ ਕੋਲ ਸਮਾਨ ਲਿਆ ਸੀ। ਉਹਨਾਂ ਨੇ ਸਾਡੀ ਦੁਕਾਨ ਦੇ ਅੱਗੇ ਮਾਰਕੁੱਟ ਕੀਤੀ ਤੇ ਅੱਗੋਂ ਮੇਰੇ ਹਸਬੰਡ ਦੇ ਵੀ ਉਹਨਾਂ ਨੇ ਕੀ ਕਹਿੰਦੇ ਪਰਚਾ ਠੋਕਦੇ ਪਏ ਸੀਗੇ 295। ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ। ਤਾਂ ਮੇਰੇ ਹਸਬੰਡ ਨੂੰ ਅੰਦਰ ਕਰਨ ਲੱਗੇ ਸੀ, ਜੇ ਮੈਂ ਉੱਥੇ ਅੱਗੇ ਖੜੀ ਸੀ ਤਾਂ ਮੇਰੇ ਮੂੰਹ ਤੇ ਉਹਨਾਂ ਨੇ ਚਪੇੜ ਮਾਰ ਦਿੱਤੀ। ਤੇ ਭਾਜੀ ਅੱਗੋਂ ਕਹਿੰਦੇ ਤੁਹਾਨੂੰ ਦੋਨਾਂ ਨੂੰ ਅਸੀਂ ਅੰਦਰ ਕਰ ਦੇਣਾ। ਚਪੇੜ ਮਾਰੀ ਤਾਂ ਅੱਗੋਂ ਸਾਰੇ ਜਣੇ ਕਹਿੰਦੇ ਕੋਈ ਨਹੀਂ, ਸਮਝਾ ਦਿੰਦੇ ਆ, ਗਲਤੀ ਹੋ ਗਈ ਇਹਨਾਂ ਕੋਲ, ਗਲਤੀ ਹੋ ਗਈ। ਅਸੀਂ ਇੱਥੇ ਆ ਕੇ ਵੀ ਸੇਫ ਨਹੀਂ ਹੈਗੇ।
ਨਹੀਂ, ਤੁਹਾਡੇ ਮੂੰਹ ਤੇ ਕਿੰਨੇ ਮਾਰੀ ਚਪੇੜ?
ਕਿੰਨੇ ਮਾਰੀ? ਕੀ ਹੋ ਰਿਹਾ ਸੀ ਉਦੋਂ? ਰਾਜੀਨਾਮਾ ਹੋ ਰਿਹਾ ਸੀ?
ਰਾਜੀਨਾਮਾ ਹੋ ਰਿਹਾ ਸੀ, ਰਿਪੋਰਟ ਲਿਖ ਰਹੇ ਸੀ। ਉਹ ਮੇਰੇ ਹਸਬੰਡ ਨੂੰ ਕਹਿੰਦੇ ਕਿ ਮੈਡਮ, ਤੁਹਾਡਾ ਪਰਚਾ ਲਿਖ ਲਿਆ ਹੋਇਆ, ਜਿਹੜਾ ਤੁਹਾਡੇ ਹਸਬੰਡ ਦੇ ਖਿਲਾਫ ਪਰਚਾ ਕੀਤਾ ਵਾ, ਉਹ ਉਹਨਾਂ ਨੂੰ ਅਸੀਂ ਇੱਥੇ ਰੱਖਣਾ ਵਾ, ਤੁਸੀਂ ਇੱਥੇ ਜਾਓ। ਮੈਂ ਕਿਹਾ ਕਿਉਂ ਇੱਥੇ ਰੱਖਣਾ, ਸਾਨੂੰ ਜਾਣ ਦਿਓ। ਤੇ ਕੀ ਕਹਿੰਦੇ ਨਹੀਂ ਜਾਣ ਦੇਣਾ, ਤਾਂ ਉਹਨਾਂ ਨੇ ਮੇਰੇ ਚਪੇੜ ਮਾਰ ਦਿੱਤੀ।
ਕਿਹਨੇ ਮਾਰੀ ਸੀ?
ਰਜਿੰਦਰ ਕੁਮਾਰ।
ਕੀ ਹੈਗਾ ਸੀ, ASI?
ASI।
ਅੱਛਾ ਜੀ।
ਤਾਂ ਉਸ ਤੋਂ ਬਾਅਦ ਫਿਰ?
ਤਾਂ ਉਸ ਤੋਂ ਬਾਅਦ ਵੀ ਉਹਨਾਂ ਨੂੰ ਕੁਝ ਆਪਣੇ ਚਪੇੜ ਮਾਰੇ ਦਾ ਕੋਈ ਪਛਤਾਵਾ ਨਹੀਂ ਹੈਗਾ। ਅੱਗੋਂ ਕਹਿੰਦੇ ਕਿ ਇਹਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰਨਾ, ਇਹਨਾਂ ਦੇ ਆਹ ਪਰਚਾ ਠੋਕੋ ਤੇ ਇਹਨਾਂ ਦੇ ਆਹ ਪਰਚਾ ਠੋਕੋ।
ਤਾਂ ਜਦੋਂ ਰਾਜੀਨਾਮਾ ਆ ਰਿਹਾ ਸੀ, ਕੋਈ ਮਹਿਲਾ ਪੁਲਿਸ ਤੁਹਾਡੇ ਲਾਗੇ ਹੈਗੀ ਸੀ?
ਨਹੀਂ, ਕੋਈ ਮਹਿਲਾ ਪੁਲਿਸ ਲਾਗੇ ਨਹੀਂ ਹੈਗੀ ਸੀਗੀ। ਅਗਰ ਲੇਡੀਜ਼ ਪੁਲਿਸ, ਜੀ ਮੇਰੀ ਗਲਤੀ ਸੀ, ਲੇਡੀਜ਼ ਪੁਲਿਸ ਮਾਰ ਦਿੰਦੀ ਤੇ ਮੈਂ ਇੱਕ ਦੀਆਂ ਵੀ ਮੈਂ ਚਾਰ ਖਾ ਲੈਣੀਆਂ ਸੀ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੇ ਮੈਨੂੰ ਕੀ ਕਹਿੰਦੇ ਤੁਹਾਨੂੰ ਅੰਦਰ ਕਰ ਦੇਣਾ ਵਾ।
ਲੋਕ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈ?
ਹਾਂਜੀ ਭਾਜੀ, ਲੋਕ ਤਾਂ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈਗੇ।
ਪਛਾਣ ਹੈ ਤੁਹਾਨੂੰ ਆਈ ਸੀ?
ਹਾਂਜੀ, ਆਇਆ ਜਾ ਰਹੇ ਆ।
ਝਗੜਾ ਪਤਾ ਉਹਨਾਂ ਪਾਰਟੀਆਂ ਦਾ। ਇਹਨਾਂ ਨੂੰ ਪਾਰਟੀਆਂ ਨੂੰ ਇੱਥੇ ਦਰਖਾਸਤ ਲਈ ਬੁਲਾਇਆ ਇਹਦੀ ਦਰਖਾਸਤ ਦੇ ਸੰਬੰਧ ਵਿੱਚ, ਤੇ ਇਹਦਾ ਜਿਹੜਾ ਪਤੀ ਆ ਉਹ ਤਿਆਸ਼ ਵਿੱਚ ਆ ਗਿਆ। ਉਹ ਇੱਕ ਦੂਜੇ ਨਾਲ ਆਪਣਾ ਹੱਥ ਪਾਈ ਹੋਣ ਲੱਗਿਆ, ਬੱਚੇ ਮੈਂ ਛਡਾਉਣ ਲੱਗਾ ਤੇ ਉਹਨੇ ਮੇਰੇ ਉਹਨੂੰ ਮੈਂ ਛਡਾਉਣ ਲੱਗਾ ਤੇ ਇਹ ਅੱਗੇ ਆ ਗਈ, ਇਹ ਇਹਦੇ ਧੱਫਾ ਕਦੇ ਵੱਜ ਗਿਆ।
ਉਹ ਕਹਿੰਦੇ ਜਾਣਬੁੱਝ ਕੇ ਮਾਰੀ।
ਤੇ ਇਹਨੇ ਚਪੇੜ ਮੇਰੇ ਮਾਰਤੀ।
ਭਾਜੀ ਜੀ, ਅਸੀਂ ਜਾਣ ਬੁੱਝ ਕੇ ਚਪੇੜ ਮਾਰੀ।
ਇਹਨੇ ਸ਼੍ਰੀਮਾਨ ਜੀ,
ਅਸੀਂ ਜੇ ਜਾਣ ਬੁੱਝ ਕੇ ਚਪੇੜ ਮਾਰੀ ਆ, ਕੈਮਰੇ ਦੀਆਂ ਵੀਡੀਓ ਸਾਰੇ ਸਾਹਮਣੇ।
ਮਾਰੀ ਆ ਚਪੇੜ।
ਇਹਨਾਂ ਨੇ ਮੇਰੇ ਚਪੇੜ ਮਾਰੀ, ਉਸ ਤੋਂ ਆਪਣਾ ਬਚਾਅ ਕਰਨ ਮੇਰੇ ਮੂੰਹ ਤੇ ਨਿਸ਼ਾਨ ਪਿਆ, ਆਪਣਾ ਬਚਾਅ ਕਰਨ ਦੇ ਬਾਅਦ ਮੈਂ ਇਹਨਾਂ ਦੇ ਮਾਰੀ ਆ।
ਇਹਦੇ ਨਹੀਂ ਵੱਜੀ। ਇੱਧਰ ਵੇਖੋ ਮੇਰੇ ਪਿਆ ਨਿਸ਼ਾਨ।
ਕਿਹੜਾ ਨਿਸ਼ਾਨ ਪਿਆ ਭਾਜੀ? ਮੇਰੀ ਗੱਲ ਸੁਣੋ। ਜੇ।